ਜੇ ਅੱਜ ਭਾਈ ਅੰਮ੍ਰਿਤਪਾਲ ਬਾਹਰ ਹੁੰਦਾ ਤਾਂ ਕਮ ਸੇ ਕਮ ਉੱਥੇ ਜਾ ਕੇ ਇਹ ਗੱਲ ਤਾਂ ਅੱਜ ਹੀ ਮੋਰਚਾ ਲੱਗਾ ਹੋਣਾ ਸੀ ਉੱਥੇ। ਤੁਹਾਡੀ ਹਿੰਮਤ ਕਿਵੇਂ ਪੈ ਗਈ ਮੁੰਡੇ ਨੂੰ ਮਾਰਕੁੱਟ ਕਰਨ ਦੀ? ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਜਿਹੜੇ ਮਾਰਕੁੱਟ ਕਰ ਰਹੇ ਨੇ, ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਪੈਦਾ। ਅਜੇ ਥਾਣੇ ਦੇ ਅੰਦਰ ਨਹੀਂ ਗਿਆ ਉਹ। ਜੇ ਥਾਣੇ ਦੇ ਅੰਦਰ ਗਿਆ ਹੁੰਦਾ ਪਤਾ ਨਹੀਂ ਇਹਨਾਂ ਨੇ ਕੀ ਕਰਨਾ। ਕੀ ਵਿਖਾ ਰਹੇ ਹੋ ਪੰਜਾਬ ਦੇ ਅੰਦਰ ਕਿ ਅਸੀਂ ਵਾਲਾਂ ਤੋਂ ਫੜ ਕੇ ਇੱਕ ਸਿੱਖ ਨੂੰ ਇਸ ਤਰ੍ਹਾਂ ਕੁੱਟਦੇ ਆ? ਯਾਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਬੰਦੇ ਪੈਦਾ ਹੋਣ ਤੇ ਵੀ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦੇ ਨੂੰ। ਪੰਜਾਬ ਦੇ mukh mantri ਨੂੰ ਇਹ ਪਤਾ ਨਹੀਂ ਲੱਗਦਾ ਕਿ ਪੰਜਾਬ 'ਚ ਕੀ ਹਾਲਾਤ ਬਣਾ ਛੱਡੇ ਨੇ। ਸਿੱਖ ਨੂੰ ਕੁੱਟਣਾ, ਮਾਰਨਾ, ਸਿੱਖ ਨੂੰ ਕਤਲ ਕਰਨਾ ਤਾਂ ਇੱਕ ਜਾਨਵਰ ਤੋਂ ਵੀ ਬਹੁਤ ਪਿੱਛੇ ਰਹਿ ਗਿਆ। ਜਾਨਵਰ ਦੀ ਵੀ ਵੈਲਿਊ ਪੈਂਦੀ, ਸਿੱਖ ਦੀ ਤਾਂ ਪਹਿਲੀ ਗੱਲ ਤਾਂ ਟੌਰਚਰ ਕਰਨਾ, ਮਾਰਨਾ, ਕੁੱਟਣਾ ਪੁਲਿਸ ਦੇ ਕੋਲ ਕਿਤੇ ਵੀ ਕੋਈ ਅਖਤਿਆਰ 'ਚ ਨਹੀਂ ਆਉਂਦਾ।
ਠੀਕ ਹੈ।
ਇਹ ਹਿਊਮਨ ਰਾਈਟਸ ਦੀ ਉਲੰਘਣਾ ਇੱਕ ਤਰ੍ਹਾਂ ਦੀ।
ਹੂੰ।
ਤੁਸੀਂ ਕਿਸੇ ਨੂੰ ਟੌਰਚਰ ਕਰਦੇ ਹੋ ਵਿਦਆਊਟ ਇਨਵੈਸਟੀਗੇਟ, ਪਹਿਲਾਂ ਟੌਰਚਰ ਕਰ ਹੀ ਨਹੀਂ ਸਕਦੇ। ਜੇ ਉਸ ਬੱਚੇ ਦਾ ਗੁਨਾਹ ਹੈ ਤਾਂ ਤੁਸੀਂ ਉਸ ਦੇ ਖਿਲਾਫ ਲੀਗਲੀ ਐਕਸ਼ਨ ਲੈ ਸਕਦੇ ਹੋ।
ਜੀ।
ਪਰ ਬਦਕਿਸਮਤੀ ਸਾਡੀ ਇਹ ਹੈ ਕਿ ਸਾਡਾ ਕੋਈ ਲੀਡਰ ਕਿਸੇ ਨੇ ਬੋਲਣਾ ਹੀ ਨਹੀਂ, ਕੋਈ ਪੰਥਕ ਲੀਡਰ ਨਹੀਂ, ਕੋਈ ਸਾਡੇ ਆਮ ਆਦਮੀ ਵਾਲੇ ਨਹੀਂ, ਕੋਈ ਕਾਂਗਰਸੀ ਨਹੀਂ।
ਜੀ।
ਕਾਰਨ ਕੀ ਹੈ? ਜੇ ਅਸੀਂ ਬੋਲੇ ਤਾਂ ਸਾਡੇ ਨਾਲ ਇੱਕ ਗੱਲ ਜੁੜ ਜੇਗੀ, ਉਹ ਇਹ ਤਾਂ ਸਿੱਖਾਂ ਦਾ ਲੀਡਰ ਹੈ, ਅਸੀਂ ਤਾਂ ਦਿੱਲੀ ਦਰਬਾਰ ਦੇ, ਅਸੀਂ ਤਾਂ ਚਗਲ ਬੰਦੇ ਆ, ਅਸੀਂ ਚੱਡਿਆਂ 'ਚ ਪੂਛ ਦੇਣ ਵਾਲੇ ਲੋਕ ਆ। ਅੱਜ ਮੈਂ ਤਾਂ ਤਾਂ ਤੁਹਾਨੂੰ ਇਹ ਬੇਨਤੀ ਕਰਨ ਲੱਗਾ, ਸਾਨੂੰ ਆਪਦੀ ਇੱਕ ਖੇਤਰੀ ਪਾਰਟੀ, ਜੇ ਅੱਜ ਭਾਈ ਅੰਮ੍ਰਿਤਪਾਲ ਬਾਹਰ ਹੁੰਦਾ ਤਾਂ ਕਮ ਸੇ ਕਮ ਉੱਥੇ ਜਾ ਕੇ ਇਹ ਗੱਲ ਤਾਂ ਅੱਜ ਹੀ ਮੋਰਚਾ ਲੱਗਾ ਹੋਣਾ ਸੀ ਉੱਥੇ ਕਿ ਤੁਹਾਡੀ ਹਿੰਮਤ ਕਿਵੇਂ ਪੈ ਗਈ ਮੁੰਡੇ ਨੂੰ ਮਾਰਕੁੱਟ ਕਰਨ ਦੀ। ਉਹਨਾਂ ਉਹ ਅੰਮ੍ਰਿਤਧਾਰੀ ਬੰਦਾ, ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ। ਪੰਜ ਕਕਾਰ ਨੇ ਜਿਨ੍ਹਾਂ ਦੀ ਉਹਨਾਂ ਨੇ ਬੇਅਦਬੀ ਕੀਤੀ ਹੈ, ਉਹਨਾਂ ਦੇ ਪਰਚਾ ਦਰਜ ਹੋਵੇ ਉਸ ਪੁਆਇੰਟ ਤੇ।
ਜੀ।
ਪਰ ਸਾਡੀ ਸੁਣੇ ਕੌਣ? ਨਾ ਪੰਜਾਬ ਤੋਂ ਬਾਹਰ, ਨਾ ਦੇਸ਼ ਤੋਂ ਬਾਹਰ, ਨਾ ਪੰਜਾਬ ਦੇ ਅੰਦਰ ਸਾਡੀ ਕੋਈ ਸੁਣਵਾਈ ਥੋੜ੍ਹਾ ਹੈ। ਕੀ ਉਹਦਾ ਗੁਨਾਹ ਹੈ ਉਸ ਬੰਦੇ ਦਾ? ਅੱਜ ਵੀ ਪੰਜਾਬ ਉੱਥੇ ਖੜੋਤਾ ਜਿੱਥੇ ਬਾਨਵੇਂ ਦੇ ਵਿੱਚ ਫੇਕ ਐਨਕਾਊਂਟਰ ਸ਼ੁਰੂ ਹੋਏ। ਕੀ ਅੱਜ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ, ਕਿ ਪੰਜਾਬ ਦੇ mukh mantri ਨੂੰ ਇਹ ਪਤਾ ਨਹੀਂ ਲੱਗਦਾ ਕਿ ਪੰਜਾਬ 'ਚ ਕੀ ਹਾਲਾਤ ਬਣਾ ਛੱਡੇ ਨੇ? ਇੰਨੀ ਅਨਲਿਮਟਿਡ ਪਾਵਰ ਦਿੱਤੀ ਆ ਪੁਲਿਸ ਨੂੰ ਤੁਸੀਂ।
ਹੂੰ।
ਉਂਝ ਦਾ ਡੀਜੀਪੀ ਨੂੰ ਸਾਰਾ ਪਤਾ, ਡੀਜੀਪੀ ਨੂੰ ਇਹ ਨਹੀਂ ਪਤਾ ਲੱਗਾ ਪਰਚਾ ਦਰਜ ਕਰਨਾ ਇਹਨਾਂ ਬੰਦਿਆਂ ਦੇ ਖਿਲਾਫ।
ਹੂੰ ਹੂੰ ਹੂੰ।
ਸੋ ਮੈਂ ਇਹੀ ਇੱਕ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਨੂੰ ਹੁਣ ਇੱਕ ਖੇਤਰੀ ਪਾਰਟੀ ਦੇ ਪੰਥਕ ਧਿਰ ਦੀ ਲੋੜ ਹੈ। ਉਹ ਪੰਥਕ ਧਿਰ ਪੁਰਾਣੀ ਨਹੀਂ ਬੋਲਦੀ।
ਜੀ। ਜੀ।
ਹਾਂ, ਇਸ ਕਰਕੇ ਬਹੁਤ ਮਾੜੀ ਗੱਲ ਹੋਈ ਉਸ ਬੱਚੇ ਦੇ ਨਾਲ।
ਐਸਪੀ
ਇਹਨਾਂ ਜਿਹੜੇ ਦੋਨਾਂ ਮੁਲਾਜ਼ਮਾਂ ਦੇ ਖਿਲਾਫ ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ।
ਐਸਪੀਡੀ ਦੀ ਇੱਕ ਵਰਸ਼ਨ ਆਉਂਦਾ ਹੈ, ਉਹ ਕਹਿ ਰਹੇ ਕਿ ਅਸੀਂ ਉਹਨੂੰ ਸਸਪੈਂਡ ਕਰ ਦਿੱਤਾ ਦੋ ਮੁਲਾਜ਼ਮਾਂ ਨੂੰ। ਚਲੋ ਠੀਕ ਹੈ, ਉਹ ਹੋ ਗਿਆ ਹੋਣਾ, ਪਰ ਜਿਹੜੀ ਉੱਥੇ ਘਟਨਾ ਵਾਪਰੀ ਆ ਜੀ, ਉਹ ਇੱਕ ਕਿਸੇ ਕੋਠੇ ਤੇ ਖੜੇ ਜਾਂ ਕੋਈ ਚੋਰੀ ਖੜ ਕੇ ਇੱਕ ਵੀਡੀਓ ਬਣਾਈ ਗਈ ਆ, ਜਿਸ ਵੱਲੋਂ ਵੀ ਬਣਾਈ ਗਈ, ਮੇਲ ਜਾਂ ਫੀਮੇਲ, ਜੇ ਉਹ ਵੀਡੀਓ ਨਾ ਬਣੀ ਹੁੰਦੀ ਤੇ ਉਹਨਾਂ ਦਾ ਜਿਵੇਂ ਉਹਨੂੰ ਕੁੱਟਿਆ ਜਾ ਰਿਹਾ, ਮੈਨੂੰ ਲੱਗਦਾ ਪਸ਼ੂ ਦੇ ਵੀ ਨਹੀਂ ਆਪਾਂ ਡਾਂਗ ਮਾਰਦੇ। ਜੇ ਕੋਈ ਆਪਣਾ ਪਸ਼ੂ ਝੋਟਾ ਮੱਝ ਗਾਂ ਖਰਾਬ ਕਰਦੀ ਹੋਵੇ ਤੇ ਉਹਨੂੰ ਵੀ ਇੰਨੀ ਬੁਰੀ ਰਹਿਮੀ ਨਾਲ ਨਹੀਂ ਕੁੱਟਦੇ।
ਇਹ ਉਹੀ ਪੁਲਿਸ ਆ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਸੀ, ਪੱਚੀ ਹਜ਼ਾਰ ਮੁੰਡਾ ਮਾਰਤਾ। ਜੇ ਉਦੋਂ ਸਰਕਾਰਾਂ ਨਾਲ ਹੁੰਦੀਆਂ ਜਾਂ ਸਰਕਾਰਾਂ ਸਾਡੀਆਂ ਆਪਦੀਆਂ ਦੇ ਨੱਥ ਪਾਈ ਹੁੰਦੀਆਂ, ਉਹਨਾਂ ਦੀ ਹਿੰਮਤ ਕਿਵੇਂ ਪੈਣੀ ਸੀ?
ਹੂੰ
ਤੁਸੀਂ, ਮੈਂ ਤੁਹਾਨੂੰ ਜਗਮੀਤ ਜੀ ਇੱਕੋ ਗੱਲ ਕਹੀ ਜਾਂ, ਤੁਸੀਂ ਲੀਗਲੀ ਐਕਸ਼ਨ ਲੈ ਸਕਦੇ ਹੋ। ਜੇ ਉਹ ਬੰਦੇ ਨੇ ਗੁਨਾਹ ਕੀਤਾ, ਬੱਚੇ ਨੇ, ਪਰਚਾ ਦਰਜ ਕਰ ਸਕਦੇ ਹੋ।
ਹੂੰ
ਤੁਸੀਂ ਕਿਸੇ ਨੂੰ ਟੌਰਚਰ ਥੋੜਾ ਕਰ ਸਕਦੇ ਹੋ ਕਿ ਤੁਸੀਂ ਟੌਰਚਰ ਕੀਤੀ ਜਾਂਦੇ ਹੋ ਜੀ ਉਹਦੀ। ਵੈਸੇ ਵੀ ਤੁਸੀਂ ਇੰਨੀ ਬੁਰੀ ਤਰ੍ਹਾਂ ਮਾਰ ਕੁੱਟ ਕਰ ਰਹੇ ਹੋ ਜਿਵੇਂ ਬੰਦਾ ਪਸ਼ੂਆਂ ਨੂੰ ਕੁੱਟੀਦਾ ਯਾਰ।
ਉਹ ਤਾਂ ਬੱਚਾ ਪੈਰਾਂ 'ਚ ਹੱਥ ਲਾ ਰਿਹਾ, ਉਹ ਕਹਿ ਉਹ ਤਾਂ ਬੱਚਾ ਪੈਰਾਂ 'ਚ ਹੱਥ ਲਾ ਰਿਹਾ ਤੇ ਕਹਿ ਰਿਹਾ ਮਾਫ ਕਰ ਦਿਓ ਬਾਬਾ ਜੀ ਮੈਨੂੰ, ਇੱਕ ਓਂਕਾਰ ਸਤਨਾਮ ਕਰਤਾ ਪੁਰਖੂ, ਜਿਵੇਂ ਉਹਦਾ ਅੰਦਾਜ਼ ਆ ਉਸੇ ਅੰਦਾਜ਼ 'ਚ ਹੀ ਗੱਲ ਕਰ ਰਿਹਾ।
ਹੁਣ ਤੁਸੀਂ ਦੱਸੋ ਜਿਹੜੇ ਜੇ ਹਾਂਜੀ
ਉਹ ਤਾਂ
ਫਿਰ ਲਾਹਨਤ ਹੈ, ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਜਿਹੜੇ ਮਾਰ ਕੁੱਟ ਕਰ ਰਹੇ ਨੇ, ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਪੈਦਾ ਹੋਣ।
ਕੇਸਾਂ ਤੋਂ ਫੜ ਕੇ ਇੱਕ ਮੋਨਾ ਬੰਦਾ, ਠੀਕ ਹੈ, ਮੈਨੂੰ ਨਹੀਂ ਪਤਾ ਉਹ ਪੱਗ ਬੰਨ੍ਹਦਾ ਕਿ ਨਹੀਂ ਬੰਨ੍ਹਦਾ, ਪਰ ਉਹਨੇ ਕੇਸਾਂ ਤੋਂ ਫੜ ਕੇ ਏਦਾਂ ਧੋਈ ਫਿਰਦਾ।
ਹਾਂ,
ਮੈਨੂੰ ਤਾਂ ਲੱਗਦਾ ਯਾਰ ਇੰਨੀ ਦਰਿੰਦਗੀ ਤਾਂ ਸ਼ਾਇਦ ਚੁਰਾਸੀ ਜੀ ਨਾ ਕੀਤੀ ਹੋਵੇ ਉਹਨਾਂ ਨੇ, ਜਿਵੇਂ ਉਹ।
ਮੈਂ ਕਹਿੰਦਾ ਜੀ ਅਜੇ ਇਹ ਅਜੇ ਥਾਣੇ ਦੇ ਅੰਦਰ ਨਹੀਂ ਗਿਆ ਉਹ। ਜੇ ਥਾਣੇ ਦੇ ਅੰਦਰ ਗਿਆ ਹੁੰਦਾ ਪਤਾ ਨਹੀਂ ਇਹਨਾਂ ਨੇ ਕੀ ਕਰਨਾ। ਸੋ ਇਹੋ ਜਿਹੇ ਬੰਦਿਆਂ ਨੂੰ ਡਿਸਮਿਸ ਕਰਕੇ ਇਹਨਾਂ ਦੇ ਪਰਚੇ ਦਰਜ ਹੋਣ ਤੇ ਇਹਨਾਂ ਨੂੰ ਪਤਾ ਲੱਗੇ ਕਿ ਅੱਗੇ ਤੋਂ ਅਸੀਂ ਇਹੋ ਜਿਹਾ ਗੁਨਾਹ ਨਹੀਂ ਕਰਨਾ। ਪਰ ਜਗਮੀਤ ਸਿੰਘ ਸਾਡੀ ਸੁਣਦਾ ਕੌਣ ਹੈ?
ਹੂੰ
ਪੱਚੀ ਹਜ਼ਾਰ ਫੇਕ ਐਨਕਾਊਂਟਰ ਕਰਕੇ ਮੁੰਡੇ ਮਾਰਤੇ, ਤੱਤੀਆਂ ਲੁੱਕ ਕਰਕੇ ਸਾਡੇ ਇੱਥੇ ਪੰਜਾਬ ਦੇ ਅੰਦਰ ਪ੍ਰਾਈਵੇਟ ਪਾਰਟ 'ਚ ਪਾਏ ਜਾਂਦੇ ਸੀ ਲੁੱਕ, ਕੀ ਕਰ ਲਿਆ ਸੀ?
ਹੂੰ
ਸਾਡਾ ਲੀਡਰ ਹੀ ਕੋਈ ਨਹੀਂ ਬੋਲਣ ਵਾਲਾ ਪੰਜਾਬ 'ਚ, ਜਿਹੜਾ ਬੋਲਦਾ ਹੈ ਉਹ ਅਸੀਂ ਜੇਲ੍ਹ 'ਚ ਭੇਜ ਦੇਣਾ।
ਹੂੰ ਹੂੰ
ਜੰਗਲ ਰਾਜ ਹੈ ਪੰਜਾਬ ਦੇ ਅੰਦਰ, ਕੋਈ ਹਾਲਾਤ ਚੰਗੇ ਥੋੜਾ ਨੇ ਇੱਥੇ ਪੰਜਾਬ ਦੇ ਵਿੱਚ। ਫਿਰ ਸਿੱਖਾਂ ਦੇ ਨਾਲ ਦੇਖੋ ਹੋਰ ਕੌਮ ਹੋਵੇ ਨਾ, ਹੁਣ ਦਿੱਲੀ ਤੱਕ ਤਾਰਾਂ ਖੜਕ ਜਾਣੀਆਂ।
ਹੂੰ ਹੂੰ ਜੀ।
ਤੇ ਸਿੱਖ ਨੂੰ ਕੁੱਟਣਾ ਮਾਰਨਾ, ਸਿੱਖ ਨੂੰ ਕਤਲ ਕਰਨਾ ਤਾਂ ਇੱਕ ਜਾਨਵਰ ਤੋਂ ਵੀ ਬਹੁਤ ਪਿੱਛੇ ਰਹਿ ਗਿਆ। ਜਾਨਵਰ ਦੀ ਵੀ ਵੈਲਿਊ ਪੈਂਦੀ, ਸਿੱਖ ਦੀ ਤਾਂ ਪੈਂਦੀ ਨਹੀਂ।
ਹੂੰ ਬਹੁਤ ਸਾਰੇ ਚੁੱਪ ਨੇ, ਉਹ ਗੱਲ ਤੁਹਾਡੀ ਠੀਕ ਹੈ,
ਸੋ ਇਹ ਬਹੁਤ ਇੱਕ ਨਿੰਦਣਯੋਗ ਗੱਲ ਹੋਈ ਹੈ ਪੰਜਾਬ ਦੇ ਅੰਦਰ।
ਬਿਲਕੁਲ ਠੀਕ ਗੱਲ ਹੈ। ਜੇ ਕੋਈ ਹੋਰ ਕੋਈ ਘਟਨਾ ਹੋਈ ਹੁੰਦੀ ਤੇ ਬਹੁਤ ਵੱਡੇ ਪੱਧਰ ਤੇ ਲਾਉਣਾ ਪੈਣਾ ਸੀ, ਪਰ ਇੱਥੇ ਮੈਂ ਇਹ ਗੱਲ ਕਹੂੰਗਾ ਇੱਥੇ ਆਪਣੇ ਵੀ ਚੁੱਪ ਨੇ।
ਨਾ ਜੀ ਨਾ, ਇਹਨਾਂ ਨੇ ਬੋਲਣਾ ਹੀ ਨਹੀਂ ਆਪਣਿਆਂ ਨੇ, ਇਹਨਾਂ ਨੂੰ ਕੀ ਲੋੜ ਹੈ?
ਹੂੰ
ਇਹਦਾ ਤੁਹਾਡੇ ਇੱਕ ਲੀਡਰ, ਤੁਸੀਂ ਲੀਡਰ ਚੁਣਦੇ ਕਿਹੜੀ ਗੱਲੋਂ ਜੀ ਯਾਰ? ਕਿਉਂ ਆ ਚਾਰ ਹਲਕਿਆਂ 'ਚ ਭੱਜੇ ਫਿਰਦੇ ਜੇ ਬਿਨਾਂ ਲੋਕ ਆਹ ਲਾਲਾ ਲਾਲਾ ਕਰਦੇ ਫਿਰਦੇ ਨੇ ਹਲਕਿਆਂ 'ਚ, ਕਰਾਉਣਾ ਇਹਨਾਂ ਤੋਂ ਕੀ ਹੈ?
ਹੂੰ ਹੂੰ
ਤੁਹਾਡੇ ਕਿੱਥੇ ਉਹ ਗਏ ਨੇ ਜਿਹੜੇ ਬੜੇ ਸਿਆਣੇ ਲੀਡਰ ਨੇ ਇਹਨਾਂ ਹਲਕਿਆਂ ਦੇ ਵਿੱਚ ਬੈਠੇ ਹੁੰਦੇ ਨੇ ਘਰਾਂ 'ਚ, ਉਹ ਇੰਟਰਵਿਊ ਦਿੰਦੇ ਨੇ, ਉਹ ਗੁਰਸਿੱਖੀ ਦੀ ਡੈਫੀਨੇਸ਼ਨ ਦੱਸਦੇ ਨੇ, ਬੋਲਦੇ ਕਿਉਂ ਨਹੀਂ ਪਏ ਅੱਜ?
ਹੂੰ
ਤੇ ਫਿਰ ਸਾਡੇ ਲੋਕ ਏਡੇ ਕਿਉਂ ਮਰੇ ਹੋਏ ਨੇ ਇਹਨਾਂ ਦੇ ਮਗਰ ਸਾਰੇ ਲੀਡਰਾਂ ਦੇ ਭੱਜੇ ਫਿਰਦੇ ਨੇ? ਜਦੋਂ ਲੀਡਰ ਤੁਹਾਡੀਆਂ ਪੱਗਾਂ ਲਹਿੰਦੀਆਂ ਨੇ, ਤੁਹਾਨੂੰ ਵਾਲਾਂ ਤੋਂ ਖੜ ਕੇ ਪੰਜਾਬ 'ਚ ਘੜੀਸਿਆ ਜਾਂਦਾ ਹੈ, ਉਦੋਂ ਇਹ ਲੀਡਰ ਨਹੀਂ ਬੋਲਦੇ, ਤੇ ਇਹਨਾਂ ਤੋਂ ਕਰਾਉਣਾ ਕੀ ਹੈ?
ਹੂੰ
ਦੇਖੋ ਅੱਜ ਕਿਤੇ ਹਿੰਦੁਸਤਾਨ ਦੀ ਬਹੁਤ ਗਿਣਤੀ ਦੇ ਕਿਤੇ ਇਸ ਤਰ੍ਹਾਂ ਕੀਤਾ ਹੁੰਦਾ ਤੇ ਸਰਦਾਰ ਸਾਹਿਬ ਰਾਤ ਤੱਕ ਦਿੱਲੀ ਹਿੱਲ ਜਾਣੀ ਸੀ। ਉਹ ਕਹਿੰਦੇ ਨੇ ਉਹਨਾਂ ਦੇ ਲੀਡਰ ਤੇ ਉਹਨਾਂ ਦੀ ਪਬਲਿਕ ਹੈ।
ਹੂੰ
ਦੇਖੋ ਲੀਡਰ ਦੀ ਡੈਫੀਨੇਸ਼ਨ ਤਾਂ ਹਿੰਦੁਸਤਾਨ ਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਹੀ ਹੈ।
ਹੂੰ
ਸਾਡੇ ਲੀਡਰ ਤਾਂ ਮਰੇ ਹੋਏ ਲੀਡਰ ਨੇ, ਤਾਂ ਇਹਨਾਂ ਦਾ ਪੱਲਾ ਹੀ ਕੱਖ ਨਹੀਂ।
ਹੂੰ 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 ਜੇ ਵੇਖੀਏ ਤੇ ਉਹ ਇੱਕ ਆਪਦੇ ਅੰਦਾਜ਼ ਕਰਕੇ ਮਸ਼ਹੂਰ ਹੋਇਆ ਸੀਗਾ।
ਸੋ ਬਹੁਤ
ਮੈਨੂੰ ਲੱਗਦਾ ਵੀ ਉਹ ਥੋੜ੍ਹਾ ਜਿਹਾ ਮੰਦ ਬੁੱਧੀ, ਮੈਨੂੰ ਮੈਨੂੰ ਮੇਰੇ ਵੇਖਣ ਦੇ ਅੰਦਾਜ਼ ਤੋਂ ਲੱਗਦਾ, ਠੀਕ ਹੈ ਹੋ ਸਕਦਾ ਕਿ ਬਹੁਤ ਇੰਟੈਲੀਜੈਂਟ ਹੋਵੇ, ਪਰ ਮੈਨੂੰ ਐਂ ਲੱਗਦਾ ਕਿ ਉਹਦੇ 'ਚ ਬਚਪਨਾ ਦਿਮਾਗ ਆ ਅੱਜ ਵੀ ਉਹਦੇ ਗੱਲ ਕਰਨ ਦੇ ਅੰਦਾਜ਼ ਤੋਂ।
ਸਰ ਜੇ ਉਹਦੇ ਚ ਕੋਈ ਦੇਖੋ
ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਉਹਦਾ ਅੰਦਾਜ਼ ਇੱਕ ਜਿਹੜਾ ਨਾ ਆਮ ਬੱਚਿਆਂ ਵਾਲਾ। ਤੇ ਯਾਰ ਉਹਨਾਂ ਨੂੰ ਇੰਨੀ ਸਮਝ ਨਹੀਂ ਆਈ ਕਿ ਅਸੀਂ ਕੁੱਟ ਕਿਹਨੂੰ ਰਹੇ ਹਾਂ, ਜਵਾਕ ਨੂੰ ਕੁੱਟ ਰਹੇ ਹਾਂ ਅਸੀਂ। ਹਜੇ ਤਾਂ ਉਹਦੀ ਉਮਰ ਪੰਦਰਾਂ ਸਤਾਰਾਂ ਸਾਲ ਹੋਣੀ ਹੈ।
ਮਹਾਰਾਜ, ਇੱਥੇ ਬਹੁਤ ਕੁਝ ਹੁੰਦਾ ਹੈ। ਪਿਛਲੇ ਸਾਲ ਮੁਕਤਸਰ ਕੀ ਹੋਇਆ ਸੀ ਇੱਕ ਵਕੀਲ ਨਾਲ, ਚਲੋ ਗਾਂਹ ਵਕੀਲ ਹੀ ਅੰਡਰ ਪ੍ਰੈਸ਼ਰ ਜਾਂ ਥ੍ਰੈਟ ਉਹਦੇ ਨਾਲ ਕੀ ਹੋਇਆ ਰੱਬ ਜਾਣੇ।
ਬਿਲਕੁਲ
ਉਦੋਂ ਕੀ ਹੋਇਆ ਸੀ ਪੰਜਾਬ ਦੇ ਅੰਦਰ?
ਬਿਲਕੁਲ ਬਿਲਕੁਲ ਬਿਲਕੁਲ।
ਉਹ ਤਾਂ ਇੱਕ ਜਮਾਤ ਖਲੋ ਗਈ ਤੇ ਇਹ ਮਾੜੇ ਜਿਹੇ ਫੜੇ ਗਏ, ਨਹੀਂ ਤਾਂ ਕਿੰਨੇ ਪੁੱਛਣਾ ਸੀ ਪੰਜਾਬ ਦੇ ਅੰਦਰ ਇਹਨਾਂ ਇਹੋ ਜਿਹੇ ਐਕਟ ਨੂੰ, ਕਿੰਨੇ ਲੋਕਾਂ ਨਾਲ ਦਰਿੰਦਗੀ ਹੁੰਦੀ ਹੈ ਪੰਜਾਬ ਦੇ ਅੰਦਰ।
ਹੂੰ
ਹੁਣ ਦੇਖੋ ਜੇ ਉਹ ਬੱਚੇ ਨੇ ਕੋਈ ਗਲਤ ਐਕਟ ਕੀਤਾ ਹੈ ਜਾਂ ਗਲਤ ਕੰਮ ਕੀਤਾ ਤੇ ਉਹਨੂੰ ਉਹੋ ਜਿਹੀ ਤੁਸੀਂ ਉਹਦੇ ਤੇ ਕਾਰਵਾਈ ਕਰ ਦਿੰਦੇ।
ਹੂੰ ਨੌ ਨੌ ਤਰੀਕ ਦੀ ਘਟਨਾ ਹੈ, ਸ਼ਾਇਦ ਕੋਈ ਉਹਦੇ ਤੇ ਕਾਰਵਾਈ ਕੀਤੀ ਵੀ ਮਾੜੀ ਮੋਟੀ, ਉਹ ਦਿਹਾੜੀ ਲਾ ਕੇ ਵੀ ਆਇਆ ਉਹ।
ਤੇ ਤੁਸੀਂ ਕੀ ਵਿਖਾ ਰਹੇ ਹੋ? ਨਹੀਂ ਕੀ ਆਓ ਨਹੀਂ ਕੀ ਤੁਸੀਂ ਕੀ ਵਿਖਾ ਰਹੇ ਹੋ ਪੰਜਾਬ ਦੇ ਅੰਦਰ ਕਿ ਅਸੀਂ ਵਾਲਾਂ ਤੋਂ ਫੜ ਕੇ ਇੱਕ ਸਿੱਖ ਨੂੰ ਇਸ ਤਰ੍ਹਾਂ ਕੁੱਟਦੇ ਆ? ਯਾਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ, ਤੇ ਇਹੋ ਜਿਹੇ ਬੰਦੇ ਪੈਦਾ ਹੋਣ ਤੇ ਵੀ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦੇ ਨੂੰ।
ਪੁਲਿਸ ਦਾ ਪੱਖ ਆਉਂਦਾ, ਉਹ ਕਹਿੰਦੀ ਕਿ ਸਾਡੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ, ਸਾਡੇ ਗਲ ਪਿਆ। ਕੀ ਇਹ ਕਹਾਣੀਆਂ ਹੁੰਦੀਆਂ ਬਾਅਦ ਦੇ ਵਿੱਚ ਆਪਦੇ ਆਪ ਨੂੰ ਬਚਾਉਣ ਲਈ?
ਉਹ ਵੀ ਉਹ ਵੀ ਆ ਜਾਓ, ਉਹ ਵੀ ਆ ਜਾਓ। ਜੇ ਤੁਹਾਡੀ ਪੱਗ ਲਾਹੀ ਹੈ ਤੇ ਤੁਹਾਡੇ ਗਲ ਪੈਂਦਾ ਹੈ ਤਾਂ ਤੁਸੀਂ ਉਹਨੂੰ ਉਸੇ ਵੇਲੇ ਅਰੈਸਟ ਕਰਕੇ ਤੁਸੀਂ ਉਹਦੇ ਤੇ ਜਿਹੜੀ ਉਹਨਾਂ ਦੀ ਆਪਣੇ ਇੰਟਰਫੀਅਰ ਇੰਟਰਫੀਅਰਸ ਕੀਤੀ ਉਹਨਾਂ ਦੀ ਡਿਊਟੀ ਦੇ ਅੰਦਰ ਜਾਂ ਉਹਨੂੰ ਰੋਕਿਆ ਗਿਆ ਤੇ ਉਹ ਹਾਂ ਉਹ ਤਾਂ ਲੀਗਲ ਐਕਸ਼ਨ ਲਿਆ ਜਾਊਗਾ, ਉਸ ਦੇ ਬੇਸ ਤੇ ਲਿਆ ਜਾਊਗਾ।
ਡਿਊਟੀ ਵਿਘਨ ਦਾ ਕੇਸ ਬਣਦਾ। ਹਾਂ।
ਤੇ ਤੁਹਾਨੂੰ ਇਹ ਐਕਟ 'ਚ ਕਿੰਨੇ ਲਿਖਿਆ ਸੀ ਕਿ ਉਹਨੂੰ ਉਹਦੀਆਂ ਲੱਤਾਂ ਪਾੜ ਦਿਓ, ਉਹਨੂੰ ਕੁੱਟ-ਕੁੱਟ ਕੇ ਤੁਸੀਂ ਥੱਲੇ ਸੁੱਟ ਦਿਓ?
ਹੂੰ ਹੂੰ
ਇੱਕ ਪ੍ਰਾਈਵੇਟ ਬੰਦਾ ਤਾਂ ਲੜੇ ਗੱਲ ਅੱਡ ਹੈ, ਪਰ ਤੁਸੀਂ ਸਿੱਖਿਆ ਕੀ ਹੈ, ਕੀ ਸਿਖਾਇਆ ਤੁਹਾਨੂੰ ਡੇਲੀ ਡਿਊਟੀ ਦੇ ਉੱਪਰ? ਸੋ ਇਹ ਬੜੀ ਇੱਕ ਮੰਦਭਾਗੀ ਘਟਨਾ ਹੈ, ਇਹ ਚੰਗੀ ਗੱਲ ਨਹੀਂ, ਤੁਸੀਂ ਟੌਰਚਰ ਨਹੀਂ ਕਿਸੇ ਨੂੰ ਕਰ ਸਕਦੇ।
ਇਹ ਇੱਕ ਇੱਕ ਨਾ ਇਹ ਜਿਵੇਂ ਇਦਾਂ ਹੀ ਕੁੱਟਿਆ ਜਾ ਰਿਹਾ, ਇਦਾਂ ਦੀ ਇੱਕ ਘਟਨਾ ਸ਼ਾਇਦ ਪਟਿਆਲੇ ਨਾਭੇ ਦੇ ਕੋਲ ਦੀ ਇੱਕ ਤਸਵੀਰ ਵਾਇਰਲ ਹੁੰਦੀ ਹੈ ਕਿ ਉੱਥੇ ਇੱਕ ਪ੍ਰਵਾਸੀਆਂ ਦੇ ਵੱਲੋਂ ਇੱਕ ਗੁਰਸਿੱਖ ਜਿਹੜਾ ਉਹ ਪੰਚਰ ਲਾਉਣ ਦਾ ਕੰਮ ਤੇ ਨਾਲ ਨਿਸ਼ਾਨ ਸਾਹਿਬ ਵੇਚਦਾ ਸੀ, ਉਹਨੂੰ ਵੀ ਇਦਾਂ ਕੁੱਟਿਆ, ਉਹਦੀ ਡੈਥ ਹੋ ਗਈ। ਗੂੰਗਾ ਵੀ ਸੀ, ਬੋਲਾ ਵੀ ਸੀਗਾ, ਮਤਲਬ ਉਹ ਜਿਵੇਂ ਵੀ ਬੰਦਾ ਹੁੰਦਾ ਇੱਕ, ਉਹ ਉਹ ਉੱਦਾਂ ਹੋਇਆ। ਜੇ ਇਹ ਉਹ ਵੀ ਕੈਮਰੇ 'ਚ ਕੈਦ ਹੋਈ, ਪ੍ਰਵਾਸੀ ਸੀ, ਉਹ ਭੱਜ ਗਏ, ਕਦੀ ਪੁਲਿਸ ਵਾਲੇ ਕੁੱਟਦੇ ਆ, ਕਦੀ ਪ੍ਰਵਾਸੀ ਕੁੱਟਦੇ ਆ। ਕੀ ਇੱਦਾਂ ਦੀਆਂ ਕਹਾਣੀਆਂ ਸਿੱਖਾਂ ਨਾਲ ਹੀ ਵਾਪਰਨੀਆਂ?
ਦੇਖੋ ਸਿੱਖਾਂ ਦਾ ਮੈਂ ਨਾ ਅੱਗੇ ਕਿਸੇ ਕੋਲ ਗੱਲ ਕਰਕੇ ਹਟਿਆ, ਸਾਡਾ ਕੋਈ ਲੀਡਰ ਹੀ ਹੈ ਨਹੀਂ ਸਨ ਸੰਤਾਲੀ ਤੋਂ ਬਾਅਦ, ਦੂਰ ਅੰਦੇਸ਼ੀ ਲੀਡਰ ਸਾਡੀ ਕੌਮ 'ਚ ਪੈਦਾ ਹੀ ਨਹੀਂ ਹੈ, ਹੋਇਆ ਹੀ ਨਹੀਂ ਹੁਣ।
ਹੂੰ
ਜਿਹੜਾ ਦੂਰ ਅੰਦੇਸ਼ੀ ਹੋਵੇ, ਜਿਹਨੂੰ ਆਪਦੀ ਕੌਮ ਦੇ ਪ੍ਰਤੀ ਕੋਈ ਸੋਚ ਹੋਵੇ, ਜਿਹਨੂੰ ਆਪਦੇ ਪੰਜਾਬ ਨਾਲ ਹੋਵੇ।
ਹੂੰ
ਆ ਤੁਹਾਡੇ ਆਮ ਆਦਮੀ ਦਾ ਬੇੜਾ ਗਰਕ ਕੀਤਾ ਕੀਤਾ ਤੁਹਾਡੇ ਪੰਥਕ ਲੀਡਰਾਂ ਨੇ ਦੋ ਹਜ਼ਾਰ ਸੋਲਾਂ 'ਚ ਪ੍ਰਵਾਸੀ ਲੈ ਕੇ ਆਏ। ਅੱਜ ਉਹਨਾਂ ਨੂੰ ਪੁੱਛੋ ਜਗਮੀਤ ਸਿੰਘ, ਕਿਸੇ ਨੂੰ ਮੋਬਾਈਲ ਲਾਓ ਕਿ ਪ੍ਰਵਾਸੀਆਂ ਨੇ ਇੱਕ ਨਿਹੰਗ ਸਿੰਘ ਤੇ ਗੁਰਸਿੱਖ ਜਾਂ ਗੁਰਸਿੱਖ ਬੰਦੇ ਨੂੰ ਮਾਰਿਆ ਉਹਨਾਂ ਨੇ, ਤੇ ਦੋ ਹਜ਼ਾਰ ਸੋਲਾਂ ਦਾ ਅਜੀਤ ਅਖਬਾਰ ਪੜ੍ਹ ਕੇ ਵੇਖ ਲਿਆ ਜੇ, ਪ੍ਰਵਾਸੀਆਂ ਨੂੰ ਛੋੜ ਦਿੱਤੀ ਸੀ ਇਹਨਾਂ ਨੇ, ਪੰਥਕ ਲੀਡਰਾਂ ਨੇ ਪੰਜਾਬ ਦਿਆਂ ਨੇ, ਕਿ ਇਹਨਾਂ ਨੂੰ ਪੰਜਾਬ 'ਚ ਲੈ ਕੇ ਆਓ, ਪੀ ਆਰ ਬਣਾਏ ਨੇ ਇਹਨਾਂ ਲੋਕਾਂ ਨੇ।
ਹੂੰ ਹੂੰ ਹੂੰ
ਇਹੀ ਲੋਕ ਤੁਹਾਨੂੰ ਵਾਰ-ਵਾਰ ਕਹਿ ਰਹੇ ਨੇ ਚੁਰਾਸੀ ਯਾਦ ਕਰਾ ਦਿਆਂਗੇ ਤੁਹਾਨੂੰ।
ਇਹ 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 ਤੁਹਾਡਾ ਇੱਕ ਲੀਡਰ ਵੀ ਨਹੀਂ ਬੋਲਦਾ।
ਹੂੰ।
ਕੈਨੇਡਾ ਇਸ਼ੂ ਤੇ ਬੋਲਿਆ ਤੁਹਾਡਾ ਲੀਡਰ ਕੋਈ?
ਨਹੀਂ।
ਕੈਨੇਡਾ ਦੇ ਉੱਤੇ ਕਿੰਨਾ ਅਤਿਆਚਾਰ ਹੋਇਆ ਸਿੱਖਾਂ ਦੇ ਉੱਪਰ।
ਹੂੰ।
ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਇਕੱਲੇ ਮੰਦਿਰ ਦਾ ਨਾਂ ਲੈ ਰਿਹਾ ਸੀ,
ਹੂੰ।
ਉਹਨਾਂ ਦੇ ਲੀਡਰ ਉਹਨਾਂ ਦੇ ਨਾਲ ਖਲੋ ਗਏ ਨੇ, ਤੇ ਅਸੀਂ ਅੱਜ ਵੀ ਨਲਾਇਕਾਂ ਵਾਂਗੂ ਉਹਨਾਂ ਦੇ ਮਗਰ ਹਰਲ ਹਰਲ ਕਰਦੇ ਫਿਰਦੇ ਆ। ਯਾਰ, ਕਿੰਨਾ ਦੇ ਲੀਡਰਾਂ ਦੇ ਮਗਰ ਤੁਰਦੇ ਜੇ, ਜਿਹੜੀ ਆਪਦੀ ਕੌਮ ਤੇ ਜ਼ਿਆਦਾ ਪੰਜਾਬ ਦੇ ਲੀਡਰ ਹੀ ਹੈ ਨਹੀਂ। ਇਹ ਲੀਡਰ ਨੇ?
ਹੂੰ। ਹੂੰ।